ਸ਼ਬਦ ਆਉਣਾ। ਸੱਚੇ ਦਿਲੋਂ ਈਸ਼ਵਰ ਦੀ ਸਹੁੰ ਖਾਂਦਾ ਖਾਂਦੀ ਹਾਂ ਕਿ ਮੈਂ ਕਾਨੂੰਨ ਦੁਆਰਾ ਸਥਾਪਿਤ ਭਾਰਤ ਦੇ ਸੰਵਿਧਾਨ ਪ੍ਰਤੀ ਸੱਚੀ ਸ਼ਰਧਾ ਅਤੇ ਨਿਸ਼ਠਾ ਰੱਖਾਂਗੀ ਅਤੇ ਭਾਰਤ ਦੀ ਪ੍ਰਭੂਤਾ ਅਤੇ ਅਖੰਡਤਾ ਨੂੰ ਕਾਇਮ ਰੱਖਾਂਗਾ, ਰੱਖਾਂਗੀ ਅਤੇ ਮੈਂ ਪੰਚ ਸਰਪੰਚ ਵਜੋਂ ਆਪਣੇ ਫਰਜ਼ਾਂ ਨੂੰ ਨਿਸ਼ਠਾਪੂਰਵਕ ਅਤੇ ਇਮਾਨਦਾਰੀ ਨਾਲ ਨਿਭਾਵਾਂਗਾ, ਨਿਭਾਵਾਂਗੀ।
ਚੁਰਾਸੀ ਸੌ ਪਝੱਤਰ ਪੰਚ ਸਰਪੰਚ ਜਿਹੜੇ ਆ, ਉਹਨਾਂ ਨੂੰ ਜਿਹੜੀ ਆ ਓਥ ਜਿਹੜੀ ਆ ਸਹੁੰ ਚੁੱਕ ਸਮਾਗਮ ਜਿਹੜਾ ਸਹੁੰ ਜਿਹੜੀ ਚੁਕਾਈ ਗਈ, ਸੰਵਿਧਾਨ ਦੀ ਸਹੁੰ। ਇਹ ਤੋਂ ਬਾਅਦ ਸਰਪੰਚ ਪੰਚ ਜਿਹੜਾ ਉਹ ਆਪਣਾ ਕੰਮ ਕਰਨਾ ਸ਼ੁਰੂ ਕਰਨਗੇ। ਔਰ ਜਿੰਨੇ ਚੁਣੇ ਗਏ ਸਰਪੰਚ ਪੰਚ ਸੀਗੇ, ਸਾਰੇ ਹਾਜ਼ਰ ਸੀਗੇ, ਸਾਰੇ ਆਏ ਔਰ ਬੜਾ ਸਾਰਿਆਂ 'ਚ ਉਤਸ਼ਾਹ ਸੀਗਾ। ਸਾਰਿਆਂ ਨੇ ਇੱਕ ਕਮਿਟਮੈਂਟ ਕੀਤੀ ਹੈ ਕਿ ਪੰਜਾਬ ਨੂੰ ਰੰਗਲਾ ਪੰਜਾਬ ਜਿਹੜਾ ਉਹ ਬਣਾਉਣਾ। ਔਰ ਰੰਗਲਾ ਪੰਜਾਬ, ਪੰਜਾਬ ਦੀ ਸੱਤਰ ਪਰਸੈਂਟ ਆਬਾਦੀ ਪੰਜਾਬ ਦੇ ਪਿੰਡਾਂ ਦੇ ਵਿੱਚ ਰਹਿੰਦੀ ਹੈ। ਜੇ ਪਿੰਡ ਸਾਡੇ ਸਾਫ਼ ਸੁਥਰੇ ਸੋਹਣੇ ਹੋ ਗਏ, ਰੰਗਲੇ ਹੋ ਗਏ, ਤਾਂ ਸਮਝ ਲਓ ਪੰਜਾਬ ਜਿਹੜਾ ਰੰਗਲਾ ਬਣ ਜੂ। ਇਹ ਅਸੀਂ ਜਿਹੜਾ ਅੱਜ ਕਸਮ ਖਾਧੀ ਹੈ ਸਾਰਿਆਂ ਜਾਣਿਆਂ। ਔਰ ਮੈਨੂੰ ਪੂਰਨ ਆਸ ਹੈ ਕਿ ਐਤਕਾਂ ਬਹੁਤ ਸਾਰੇ ਸਾਡੇ ਸਰਪੰਚ ਪੰਚ, ਖਾਸ ਤੌਰ ਤੇ ਸਾਡੀਆਂ ਲੇਡੀਜ਼, ਸਾਡੀਆਂ ਮਾਵਾਂ ਭੈਣਾਂ ਪੜ੍ਹੀਆਂ ਲਿਖੀਆਂ, ਉਹ ਚੁਣੀਆਂ ਗਈਆਂ। ਜਿਹੜਾ ਵੀ ਬੰਦਾ ਪੜ੍ਹਿਆ ਲਿਖਿਆ ਹੁੰਦਾ, ਉਹ ਆਪਣੇ ਪਿੰਡਾਂ ਦੇ ਵਿਕਾਸ ਲਈ ਬੜਾ ਮਤਲਬ ਉਹਦੇ ਉਤਸ਼ਾਹ ਹੁੰਦਾ, ਬੜੇ ਚੰਗੇ ਢੰਗ ਨਾਲ ਉਹ ਵਿਕਾਸ ਜਿਹੜਾ ਕਰਦਾ। ਸੋ ਜਿੱਦਾਂ ਦੇ ਪੰਚ ਸਰਪੰਚ ਚੁਣੇ ਗਏ, ਲਾਜ਼ਮੀ ਗੁਰਦਾਸਪੁਰ ਜ਼ਿਲ੍ਹੇ ਦਾ ਬਹੁਤ ਵਿਕਾਸ ਹੋਊਗਾ।
ਇੱਕ ਸੈਮੀਨਾਰ ਲਾਉਣ ਦੀ ਗੱਲ ਕਹੀ ਜੀ, ਐਕਟ ਪੜ੍ਹਾਉਣ ਦੀ ਗੱਲ।
ਮੈਂ ਇਹਨਾਂ ਨੂੰ ਕਿਹਾ ਆ ਡੀਸੀ ਸਾਹਿਬ ਨੂੰ ਕਿ ਬਲਾਕ ਲੈਵਲ ਦੇ ਉੱਤੇ ਸੈਮੀਨਾਰ ਕਰਾਏ ਜਾਣ, ਪੰਚਾਂ ਤੇ ਸਰਪੰਚਾਂ ਨੂੰ ਕੇਂਦਰ ਦੀਆਂ, ਪੰਜਾਬ ਦੀਆਂ ਜਿਹੜੀਆਂ ਗੌਰਮੈਂਟ ਦੀਆਂ ਸਕੀਮਾਂ ਉਹਨਾਂ ਦੇ ਬਾਰੇ ਦੱਸਿਆ ਜਾਵੇ ਔਰ ਪੰਚਾਇਤੀ ਰਾਜ ਐਕਟ ਦੇ ਵਿੱਚ ਉਹਨਾਂ ਨੂੰ ਕੀ ਇਖਤਿਆਰ ਨੇ, ਕੀ ਉਹਨਾਂ ਨੂੰ ਹੱਕ ਹੈ, ਪੰਚਾਇਤ ਦੀ ਕਾਰਵਾਈ ਕਿੱਦਾਂ ਕਰਨੀ ਹੈ, ਕਿੱਦਾਂ ਚਲਾਉਣੀ ਹੈ, ਤੇ ਪੰਚਾਇਤੀ ਰਾਜ ਐਕਟ ਜਿਹੜਾ ਲਿਆ ਕੇ ਇਹਨਾਂ ਨੂੰ ਦਿੱਤਾ ਜਾਵੇ ਤਾਂ ਜੋ ਇਹਨਾਂ ਨੂੰ ਪਤਾ ਲੱਗੇ ਕਿ ਸਾਡੇ ਕੋਲ ਕੀ ਅਧਿਕਾਰ ਹੈ। ਬਹੁਤ ਸਾਰੇ ਪੰਚਾਂ ਸਰਪੰਚਾਂ ਵਿਚਾਰਿਆਂ ਨੂੰ ਇਹ ਨਹੀਂ ਪਤਾ ਲੱਗਦਾ ਕਿ ਉਹਨਾਂ ਦੇ ਹੱਕ ਕੀ ਨੇ, ਉਹਨਾਂ ਨੇ ਕਿੱਦਾਂ ਕੰਮ ਕਰਨਾ। ਸੋ ਮੈਂ ਡੀ ਸਾਹਿਬ ਨੂੰ ਕਹਿ ਦਿੱਤਾ, ਡੀਡੀਪੀਓ ਸਾਹਿਬ ਨੂੰ ਕਹਿ ਦਿੱਤਾ, ਸਾਰੇ ਮਹਿਕਮੇ ਨੂੰ। ਅਸੀਂ ਅੰਮ੍ਰਿਤਸਰ 'ਚ ਵੀ ਲਵਾ ਰਹੇ ਸੈਮੀਨਾਰ ਦਸੰਬਰ ਮਹੀਨੇ। ਸਿੱਖ ਇਤਿਹਾਸ ਪੜ੍ਹਿਆ, ਜਿੰਨਾ ਮੈਂ ਸਿੱਖ ਇਤਿਹਾਸ ਬਾਰੇ ਜਾਣਦਾ, ਪਹਿਲੀ ਵਾਰ ਇੰਨਾ ਇਤਿਹਾਸਕ ਫੈਸਲਾ ਜਿਹੜਾ ਸਿੰਘ ਸਾਹਿਬਾਨਾਂ ਨੇ ਸੁਣਾਇਆ। ਪਹਿਲੀ ਵਾਰ ਅਕਾਲੀ ਦਲ ਨੂੰ ਮੰਨਣਾ ਪਿਆ ਕਿ ਉਹਨਾਂ ਦੀਆਂ ਸਰਕਾਰਾਂ 'ਚ ਬਹੁਤ ਗਲਤ ਕੰਮ ਹੋਏ, ਸਿੱਖ ਪੰਥ ਨੂੰ ਖਤਮ ਕਰਨ ਲਈ ਸਿੱਖ ਪੰਥ ਦੀਆਂ ਜਿਹੜੀਆਂ ਧਾਰਮਿਕ ਸੰਸਥਾਵਾਂ ਸੀਗੀਆਂ ਉਹਨਾਂ ਨੂੰ ਬਰਬਾਦ ਕਰਨ ਲਈ ਜਿਹੜੇ ਜਿਹੜੇ ਕੰਮ ਕੀਤੇ ਉਹਨਾਂ ਨੇ ਖੁਦ ਮੰਨੇ। ਔਰ ਜਿਹੜਾ ਉਹ ਪਿਛਲੇ ਪੰਦਰਾਂ ਸਾਲਾਂ ਤੋਂ ਝੂਠ ਬੋਲਦੇ ਹੁੰਦੇ ਸੀਗੇ, ਕਈ ਬਰਗਾੜੀ ਕਾਂਡ ਨਹੀਂ ਕੀਤਾ ਜੀ, ਅਸੀਂ ਬਹਿਬਲ ਕਲਾਂ ਵਾਲਾ ਕਾਂਡ ਨਹੀਂ ਕੀਤਾ ਜੀ, ਅਸੀਂ ਆਹ ਨਹੀਂ ਕੀਤਾ ਜੀ, ਆਹ ਨਹੀਂ ਕੀਤਾ, ਉਹਨਾਂ ਨੂੰ ਹਰ ਚੀਜ਼ ਮੰਨਣੀ ਪਈ। ਔਰ ਮੇਰਾ ਖਿਆਲ ਆ ਇਤਿਹਾਸ ਦੇ ਵਿੱਚ ਇਹ ਵੀ ਹੋਇਆ, ਮੈਂ ਰਾਤੀ ਵੀ ਪੜ੍ਹ ਰਿਹਾ ਸੀਗਾ ਕਿ ਜਿੰਦੇ ਜੀ ਕਿਸੇ ਬੰਦੇ ਨੂੰ ਫਖਰੇ ਕੌਮ ਦਾ ਖਿਤਾਬ ਨਹੀਂ ਦਿੱਤਾ ਗਿਆ। ਜਦੋਂ ਵੀ ਇਹ ਖਿਤਾਬ ਮਿਲਿਆ ਸਿੱਖ ਇਤਿਹਾਸ ਦੇ ਵਿੱਚ ਮਰਨ ਉਪਰੰਤ ਦਿੱਤਾ ਗਿਆ। ਔਰ ਇਹ ਪਹਿਲੀ ਵਾਰ ਹੋਇਆ ਕਿ ਜਿੰਦੇ ਜੀ ਦਿੱਤਾ ਗਿਆ ਤੇ ਮਰਨ ਉਪਰੰਤ ਵਾਪਸ ਲਿਆ ਗਿਆ। ਇਹ ਮੇਰਾ ਖਿਆਲ ਹੈ ਸਭ ਤੋਂ ਵੱਡੀ ਹਿਸਟੋਰੀਕਲ ਘਟਨਾ ਕੱਲ ਵਾਪਰੀ ਕਿ ਬਾਦਲ ਸਾਹਿਬ ਨੂੰ ਜਿਹੜਾ ਫਖਰੇ ਕੌਮ ਦਾ ਖਿਤਾਬ ਵਾਪਸ ਲਿਆ। ਮੈਨੂੰ ਲੱਗਦਾ ਕਿ ਹੁਣ ਬਾਦਲ ਪਰਿਵਾਰ ਨੂੰ ਤੇ ਇਸ ਅਕਾਲੀ ਦਲ ਨੂੰ ਜਿਹੜੇ ਕੱਲ ਉੱਥੇ ਇਕੱਠੇ ਹੋਏ, ਇਹਨਾਂ ਨੂੰ ਹੁਣ ਨੈਤਿਕਤਾ ਦੇ ਤੌਰ ਤੇ ਕੋਈ ਅਧਿਕਾਰ ਨਹੀਂ ਰਿਹਾ ਕਿ ਉਹ ਪੰਜਾਬ ਦੇ ਵਿੱਚ ਸਿਆਸਤ ਕਰਨ, ਕੋਈ ਵੀ ਨੈਤਿਕਤਾ ਦਾ ਅਧਿਕਾਰ, ਕਿਉਂਕਿ ਸਭ ਕੰਮ ਜਿਹੜੇ ਜਿਹੜੇ ਸਾਰੇ ਵਿਰੋਧੀ ਪਾਰਟੀਆਂ ਕਹਿੰਦੀਆਂ ਵੀ ਇਹਨਾਂ ਨੇ ਕੀਤੇ ਆ, ਇਹਨਾਂ ਨੇ ਮੰਨੇ ਨਹੀਂ। ਇਹਨਾਂ ਨੇ ਪੰਜਾਬ ਦੇ ਲੋਕਾਂ ਨਾਲ, ਦੁਨੀਆ ਭਰ ਦੇ ਸਿੱਖਾਂ ਨਾਲ, ਦੁਨੀਆ ਭਰ ਦੇ ਪੰਜਾਬੀਆਂ ਨਾਲ ਪੰਦਰਾਂ ਸਾਲ ਝੂਠ ਬੋਲਿਆ। ਕੱਲ੍ਹ ਉਹ ਝੂਠ ਤੇ ਸੱਚ ਦਾ ਜਿਹੜਾ ਨਿਤਾਰਾ ਹੋਇਆ। ਸੋ ਮੈਂ ਸਮਝਦਾ ਕਿ ਆਪਣੇ ਆਪ ਹੀ ਕੱਲ੍ਹ ਦੀ ਕਾਰਵਾਈ ਤੋਂ ਬਾਅਦ ਬਾਦਲ ਕਿਆਂ ਦਾ ਜਾਂ ਉਸ ਅਕਾਲੀ ਦਲ ਦਾ ਜਿਹੜੇ ਕੱਲ੍ਹ ਉੱਥੇ ਲੀਡਰ ਗਏ ਸੀ, ਨੈਤਿਕਤਾ ਦੇ ਤੌਰ ਤੇ ਸਿਆਸਤ ਕਰਨ ਦਾ ਹੱਕ ਜਿਹੜਾ ਪੂਰਨ ਤੌਰ ਤੇ ਖਤਮ ਹੋ ਗਿਆ।
ਸੁੱਚਾ ਸਿੰਘ ਲੰਗਾਹ ਵੀ ਉੱਥੇ ਗਏ ਸੀ, ਕਹਿੰਦੇ ਅਕਾਲੀ ਦਲ ਦੀਆਂ।
ਵੇਖੋ ਜੀ, ਅੱਜ ਸਹੁੰ ਸਮਾਗਮ ਜਿਹੜਾ ਹੋਇਆ ਵਾ ਬਟਾਲੇ ਵਿੱਚ, ਉੱਥੇ ਸਾਡੇ ਸ਼ੈਰੀ ਕਲਸੀ ਜੀ, ਉਪ ਪ੍ਰਧਾਨ ਪੰਜਾਬ ਆਮ ਪਾਰਟੀ, ਔਰ ਸਾਡੇ ਧਾਲੀਵਾਲ ਸਾਹਿਬ ਕੈਬਨਿਟ ਮੰਤਰੀ ਪੰਜਾਬ, ਤੇ ਸਾਡੇ ਐਮ ਐਲ ਏ ਸਾਹਿਬ, ਸਾਡੇ ਦਿਲਾਂ ਦੀ ਧੜਕਣ ਗੁਰਦੀਪ ਸਿੰਘ ਰੰਧਾਵਾ। ਅੱਜ ਜਿਹੜਾ ਸਹੁੰ ਸਮਾਗਮ ਹੋਇਆ ਵਾ ਤੇ ਉੱਥੇ ਸਰਪੰਚਾਂ ਨੂੰ ਸਮਝਾਇਆ ਗਿਆ ਵਾ ਕਿ ਇਮਾਨਦਾਰੀ ਨਾਲ ਕੰਮ ਕਰੋ। ਹਰ ਇੱਕ, ਮੈਂ ਕਹਿੰਦਾ ਕਿ ਹਰ ਇੱਕ ਸਰਪੰਚ ਨੂੰ ਆਪਣੇ ਪਿੰਡਾਂ ਵਿੱਚ ਬਹੁਤ ਇਮਾਨਦਾਰੀ ਨਾਲ ਕੰਮ ਕਰਨਾ ਚਾਹੀਦਾ। ਚੰਗੇ ਕੰਮ ਕਰਾਂਗੇ ਤੇ ਲੋਕ ਵੀ ਸਲਾਹੁਣਗੇ। ਤੇ ਤੁਸੀਂ ਵੀ ਉੱਥੇ ਪਹੁੰਚੇ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਹੈ। ਇਸ ਕਰਕੇ ਅਸੀਂ ਅੱਠ ਨੌ ਸੌ ਜਿਹੜੇ ਸਾਡੇ ਸਰਪੰਚ, ਮੇਰੀਆਂ ਮਾਤਾਵਾਂ, ਮੇਰੀਆਂ ਭੈਣਾਂ, ਬੀਬੀਆਂ, ਮੈਂ ਕਹਿੰਦਾ ਕਿ ਉਹ ਵੀ ਉੱਥੇ ਪਹੁੰਚੇ।
ਕਿਵੇਂ ਦੇਖਦੇ?
ਮੈਂ ਕਹਿੰਦਾ ਜੀ, ਜਿਹੜਾ ਸੈਮੀਨਾਰ ਦੀ ਗੱਲ ਕੀਤੀ ਆ, ਉਹਨਾਂ ਡੀਸੀ ਸਾਹਿਬ ਨਾਲ ਵੀ ਉਹਨਾਂ ਉੱਥੇ ਬਹਿ ਕੇ ਸਪੀਚ ਕਹਿ ਰਹੇ ਸੀਗੇ ਧਾਲੀਵਾਲ ਸਾਹਿਬ ਕਿ ਬਹੁਤ ਵਧੀਆ ਗੱਲ ਹੈ। ਕਈਆਂ ਨੂੰ ਇਸ ਸਿਧਾਂਤ ਦਾ ਹੀ ਨਹੀਂ ਪਤਾ ਕਿ ਸਰਪੰਚਾਂ ਨੂੰ, ਮੇਰੀਆਂ ਨਵੀਆਂ ਭੈਣਾਂ ਬਣੀਆਂ, ਸਰਪੰਚ ਬਣੀਆਂ ਤੇ ਮਾਤਾਵਾਂ ਬਣੀਆਂ ਨੇ, ਬਹੁਤ ਵਧੀਆ ਗੱਲ ਹੈ ਜਿਹੜਾ ਉਹਨਾਂ ਸੈਮੀਨਾਰ ਦੀ ਲਾਉਣ ਦੀ ਗੱਲ ਕੀਤੀ ਆ, ਪਿੰਡਾਂ ਵਿੱਚ ਲਾਉਣਗੇ ਜਾਂ ਕਿਤੇ ਵੀ ਲਾਉਣਗੇ, ਬਹੁਤ ਵਧੀਆ ਗੱਲ ਹੈ ਜੀ।
ਕੀ ਮੈਸੇਜ ਦੇਣਾ ਚਾਹੋਗੇ ਲੋਕਾਂ ਨੂੰ ਅੱਗੋਂ?
ਮੈਂ ਜੀ ਇਹੋ ਕਹਿਣਾ ਕਿ ਚੰਗੇ ਕੰਮ ਕਰਨ ਪਿੰਡਾਂ ਵਿੱਚ। ਜਿਵੇਂ ਧਾਲੀਵਾਲ ਸਾਹਿਬ ਕਹਿ ਰਹੇ ਸੀ ਕਿ ਜਿਹੜੇ ਨਰੇਗਾ ਦੇ ਪੈਸੇ ਬਹੁਤ ਆਉਂਦੇ ਆ, ਕਿਉਂਕਿ ਚੰਗੇ ਥਾਂ ਪੈਸੇ ਲੱਗਣ, ਸਕੂਲਾਂ 'ਚ ਪੈਸੇ ਲੱਗਣ, ਕਈ ਜਿਹੜੇ ਧਾਰਮਿਕ ਕਿਤੇ ਹੋ ਸਕਦਾ ਜਿੱਥੇ ਵੀ ਕਿਤੇ ਲੋੜ ਪੈਂਦੀ ਆ, ਸਾਡੇ ਗੁਰਦੁਆਰਾ ਸਾਹਿਬ ਨੇ ਕਈਆਂ ਤੇ ਉੱਥੇ ਵੀ ਆਪਾਂ ਉਹ ਲਾ ਸਕਦੇ ਆ, ਸਰਪੰਚ ਲਾ ਸਕਦਾ ਹੈ ਔਰ ਪਿੰਡ ਦੀ ਸਲਾਹ ਨਾਲ ਕੰਮ ਕੀਤੇ ਜਾਣ ਤੇ ਬਹੁਤ ਵਧੀਆ ਗੱਲ ਹੈ।